ਕੁਝ ਸਮੇਂ ਤੋਂ ਪੰਜਾਬ ਅੰਦਰ ਮੋਟਰਸਾਈਕਲ ਰੇਹੜੀਆਂ ਦਾ ਰੁਝਾਨ ਬੜੀ ਤੇਜ਼ੀ ਨਾਲ ਵਧ ਰਿਹਾ। ਇਹਨਾਂ ਮੋਟਰਸਾਈਕਲ ਰੇਹੜੀਆਂ ਨੂੰ ਆਮ ਤੌਰ ਤੇ ਪੰਜਾਬ ਅੰਦਰ ਜੁਗਾੜ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਔਰ ਇਹਨਾਂ ਦੀ ਗਿਣਤੀ ਦਿਨ ਪ੍ਰਤੀ ਦਿਨ ਪੰਜਾਬ ਦੇ ਅੰਦਰ ਵਧ ਰਹੀ ਹੈ ਔਰ ਸਾਡੀ ਸਰਕਾਰ ਦਾ, ਸੰਬੰਧਿਤ ਵਿਭਾਗ ਦਾ ਸ਼ਾਇਦ ਇਸ ਪਾਸੇ ਬਹੁਤਾ ਧਿਆਨ ਨਹੀਂ ਹੈ ਔਰ ਜਿਸ ਕਾਰਨ ਇਹ ਮੋਟਰਸਾਈਕਲ ਰੇਹੜੀਆਂ ਜਿਹੜੀਆਂ ਉਹ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਵਰਤੀਆਂ ਜਾ ਰਹੀਆਂ ਨੇ ਔਰ ਇਹਨਾਂ ਨੂੰ ਸਿਰਫ ਬਰਗਰ ਵੇਚਣ ਵਾਲੇ, ਕੁਲਫੀਆਂ ਵੇਚਣ ਵਾਲੇ, ਆਈਸਕ੍ਰੀਮ ਵੇਚਣ ਵਾਲੇ ਜਾਂ ਹੋਰ ਕੰਮਾਂ ਦੇ ਲਈ ਇਸਤੇਮਾਲ ਕਰਨ ਵਾਲੇ ਹੀ ਨਹੀਂ ਵਰਤ ਰਹੇ, ਸਗੋਂ ਪੰਜਾਬ ਦੇ ਅੰਦਰ ਕਿਸਾਨਾਂ ਵੱਲੋਂ ਇਹਨਾਂ ਨੂੰ ਪਸ਼ੂਆਂ ਦਾ ਚਾਰਾ ਢੋਣ ਦੇ ਲਈ ਅਤੇ ਹੋਰ ਛੋਟੇ-ਮੋਟੇ ਕੰਮਾਂ ਦੇ ਲਈ ਵਰਤਿਆ ਜਾ ਰਿਹਾ ਹੈ।
ਗੱਲ ਪੰਜਾਬ ਦੀ ਹੋਵੇ ਪਰ ਜੁਗਾੜ ਦੀ ਨਾ ਹੋਵੇ ਤਾਂ ਕੁਝ ਅਧੂਰਾ ਜਿਹਾ ਲੱਗਦਾ ਏ, ਕਿਉਂਕਿ ਜਦ ਲੋਕ ਮਹਿੰਗੀਆਂ ਮਸ਼ੀਨਾਂ, ਕਾਰਾਂ, ਗੱਡੀਆਂ ਖਰੀਦਣ ਦੀ ਹੈਸੀਅਤ ਨਹੀਂ ਰੱਖਦੇ ਤਾਂ ਅਜਿਹੇ ਵਿੱਚ ਲੋਕ ਆਪਣੇ ਕੰਮਾਂ ਕਾਜਾਂ ਲਈ ਆਪਣੇ ਫੁਰਤੀਲੇ ਤੇ ਜੁਗਾੜੀ ਦਿਮਾਗ ਦੀ ਵਰਤੋਂ ਕਰਕੇ ਜੁਗਾੜ ਲਗਾਈ ਲੈਂਦੇ ਨੇ। ਜੀ ਹਾਂ, ਇਨੀ ਦਿਨੀ ਪੰਜਾਬ ਵਿੱਚ ਜੁਗਾੜੂ ਵਾਹਨਾਂ ਦਾ ਨਵਾਂ ਮਸਲਾ ਆ ਖੜਾ ਹੋਇਆ ਏ। ਪਿਛਲੇ ਕੁਝ ਸਮੇਂ ਤੋਂ ਪੰਜਾਬ ਅੰਦਰ ਮੋਟਰਸਾਈਕਲ ਰੇਹੜੀਆਂ ਦੀ ਗਿਣਤੀ ਤੇਜ਼ੀ ਨਾਲ ਵਧ ਰਹੀ ਹੈ। ਇਹ ਰੇਹੜੀਆਂ ਮੋਟਰਸਾਈਕਲਾਂ ਨੂੰ ਅੱਧ ਵਿੱਚੋਂ ਕੱਟ ਕੇ ਲੱਕੜ ਜਾਂ ਲੋਹੇ ਦੀ ਰੇਹੜੀਆਂ ਨਾਲ ਜੋੜ ਕੇ ਬਣਾਈਆਂ ਜਾ ਰਹੀਆਂ ਨੇ, ਜਿਸ ਨੂੰ ਲੋਕ ਜੁਗਾੜ ਦੇ ਨਾਂ ਨਾਲ ਵੀ ਜਾਣਦੇ ਨੇ। ਇਹਨਾਂ ਦੀ ਵਰਤੋਂ ਬਰਗਰ, ਗੰਨੇ ਦਾ ਰਸ, ਕੁਲਫੀਆਂ ਵੇਚਣ ਤੇ ਹੋਰ ਸਮਾਨ ਦੀ ਵਿਕਰੀ ਅਤੇ ਸਮਾਨ ਦੀ ਢੋਆ ਢੁਆਈ ਕਰਨ ਤੋਂ ਇਲਾਵਾ ਕਿਸਾਨਾਂ ਵੱਲੋਂ ਪਸ਼ੂਆਂ ਦਾ ਚਾਰਾ ਵੇਚਣ ਢੋਹਣ ਲਈ ਵੀ ਕੀਤੀ ਜਾ ਰਹੀ ਹੈ। ਇਹ ਰੇਹੜੀਆਂ ਦਸ ਹਜ਼ਾਰ ਰੁਪਏ ਤੋਂ ਲੈ ਕੇ ਵੀਹ ਹਜ਼ਾਰ ਰੁਪਏ ਤੱਕ ਤਿਆਰ ਹੋ ਜਾਂਦੀਆਂ ਨੇ। ਇਸ ਸੰਬੰਧੀ ਘੋਖ ਕਰਨ ਤੇ ਇਹ ਵੀ ਜਾਣਕਾਰੀ ਮਿਲੀ ਹੈ ਕਿ ਪੰਜਾਬ ਅੰਦਰ ਅਜਿਹੇ ਜੁਗਾੜੂ ਵਾਹਨਾਂ ਦੀ ਗਿਣਤੀ ਕਰੀਬ ਪੰਜਾਹ ਹਜ਼ਾਰ ਹੋ ਚੁੱਕੀ ਹੈ। ਹੈਰਾਨੀ ਦੀ ਗੱਲ ਇਹ ਵੀ ਹੈ ਕਿ ਇਹ ਰੇਹੜੀਆਂ ਬਿਨਾਂ ਕਿਸੇ ਸਰਕਾਰੀ ਮਨਜ਼ੂਰੀ ਦੇ ਤਿਆਰ ਕੀਤੀਆਂ, ਵੇਚੀਆਂ ਤੇ ਚਲਾਈਆਂ ਜਾ ਰਹੀਆਂ ਨੇ, ਪਰ ਟਰਾਂਸਪੋਰਟ ਵਿਭਾਗ ਅਤੇ ਪੁਲਿਸ ਆਦਿ ਨੇ ਕਦੇ ਵੀ ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ। ਆਓ ਤੁਹਾਨੂੰ ਵਿਖਾਉਂਦੇ ਹਾਂ ਜੁਗਾੜੂ ਵਾਹਨਾਂ ਸੰਬੰਧੀ ਵਰਸੋਲਾ ਗੁਰਦਾਸਪੁਰ ਤੋਂ ajit ਦੇ ਪੱਤਰਕਾਰ ਵਰਿੰਦਰ ਸਹੋਤਾ ਦੀ ਇਹ ਵਿਸ਼ੇਸ਼ ਰਿਪੋਰਟ।
ਹੁਣ ਸਾਡੇ ਨਾਲ ਨੇ ਜਿਹੜੇ ਕਿ ਮੋਟਰਸਾਈਕਲ ਰੇਹੜੀ ਚਲਾ ਕੇ ਪਿੰਡਾਂ ਦੇ ਅੰਦਰ ਬਰਗਰ ਵੇਚਦੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਇਹ ਰੇਹੜੀ ਦੇ ਨਾਲ ਤੁਹਾਨੂੰ ਕੀ ਫਾਇਦਾ ਹੋਇਆ ਵਾ, ਇਹਦੇ ਬਾਰੇ ਸਾਨੂੰ ਜ਼ਰੂਰ ਦੱਸੋ।
ਇਹਦੇ ਨਾਲ ਇਹ ਹੈ ਕਿ ਬਈ ਅੱਗੇ ਰਿਕਸ਼ੇ ਵਾਲੀ ਚਲਾਉਂਦੇ ਰਹੇ ਨਾ ਰੇਹੜੀ, ਤੋ ਦੋ ਤਿੰਨ ਪਿੰਡ ਵੱਧ ਤੋਂ ਵੱਧ ਘੁੰਮਦੇ ਰਹੇ, ਲੱਤਾਂ ਵੀ ਸ਼ਾਮਾਂ ਨੂੰ ਦਰਦ ਕਰਦੀ ਰਹੀ। ਹੁਣ ਇਹਦੇ ਨਾਲ ਇਹ ਫਾਇਦਾ ਕਿ ਬਈ ਪੰਜ ਚਾਰ ਪਿੰਡ ਇਕੱਠੇ ਹੀ ਘੁੰਮ ਲਈਦਾ, ਮਾੜੇ ਮੋਟੇ ਚਾਰ ਪੈਸੇ ਬਣ ਜਾਂਦੇ। ਪਰਦੇਸੀ ਬੰਦੇ ਕਮਾਨ ਖਾਣ ਆਏ ਤਾਂ ਚੰਗਾ, ਇੱਦਾਂ ਇਹਦੇ ਨਾਲ ਥੱਕਦੇ ਥੁੱਕਦੇ ਨਹੀਂ ਸ਼ਾਮਾਂ ਤੱਕ, ਬਰਗਰ ਬੁਰਗਰ ਲੱਗ ਜਾਂਦੇ ਠੀਕ ਸਾਡੇ।
ਮਤਲਬ ਕਹਿਣ ਦਾ ਇਹ ਆ ਵੀ ਤੁਹਾਨੂੰ ਇਹਦੇ ਨਾਲ ਤੁਹਾਡੀ ਆਮਦਨ ਜਿਹੜੀ ਆ ਵਧੀ ਆ, ਤੁਹਾਨੂੰ ਫਾਇਦਾ ਹੋਇਆ ਇਹਦੇ ਨਾਲ ਸਰੀਰਕ ਤੌਰ ਤੇ ਵੀ। ਤੇ ਕੀ ਤੁਸੀਂ ਚਾਹੁੰਦੇ ਹੋ ਵੀ ਸਰਕਾਰ ਇਹਨੂੰ ਮਾਨਤਾ ਦੇਵੇ?
ਹਾਂਜੀ ਹਾਂਜੀ, ਮਾਨਤਾ ਦੇਵੇ ਸਰਕਾਰ ਇਹਨੂੰ ਕਿ ਬਈ ਸਾਡਾ ਵੀ ਕੋਈ ਕੰਮ ਕੁਮ ਨਾ ਰੁਕੇ, ਇੱਦਾਂ ਹੀ ਚੱਲਦਾ ਰਹੇ।
ਇਹ ਜਿਹੜੀਆਂ ਮੋਟਰਸਾਈਕਲ ਰੇਹੜੀਆਂ ਚੱਲ ਰਹੀਆਂ ਨੇ ਪੰਜਾਬ ਦੇ ਵਿੱਚ, ਉਹਦੇ ਸੰਬੰਧ ਵਿੱਚ ਅਸੀਂ ਸਥਾਨਕ ਨਿਵਾਸੀ ਸੁਰਿੰਦਰ ਬੱਗਾ ਜੀ ਦੇ ਨਾਲ ਗੱਲਬਾਤ ਕਰਾਂਗੇ। ਬੱਗਾ ਜੀ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹਨਾਂ ਬਾਰੇ ਇਹ ਕਹਿਣਾ ਚਾਹੁੰਦਾ ਜੀ, ਇਹ ਕਈ ਚਿਰਾਂ ਤੋਂ ਸਾਡੇ ਇੱਥੇ ਰੇਹੜੀਆਂ ਸਾਹਮਣੇ ਲਗਾ ਰਹੇ ਆ। ਪਹਿਲੇ ਇਹਨਾਂ ਦਾ ਬਿਜ਼ਨਸ ਜਿਹੜਾ ਉਹ ਘੱਟ ਸੀਗਾ, ਹੁਣ ਵੇਖੋ ਹਰ ਇੱਕ ਇਹਨਾਂ ਦੇ ਜਿੰਨੇ ਵੀ ਬੰਦੇ ਹੈਗੇ ਆ, ਸਾਰਿਆਂ ਨੇ ਉਹ ਰੇਹੜੀਆਂ ਬਣਾ ਲਈਆਂ ਨੇ। ਜਿੱਥੇ ਪਹਿਲੇ ਇਹ ਇੱਕ ਪਿੰਡ ਫਿਰਦੇ ਸੀ, ਹੁਣ ਇਹ ਦਸ ਪਿੰਡ ਫਿਰਦੇ ਆ। ਇਹਦੇ ਨਾਲ ਇਹਨਾਂ ਨੂੰ ਜਿਹੜਾ ਇਹ ਆ ਭਈ ਰਿਲੀਫ ਇਹ ਮਿਲੀ ਆ ਵੀ ਇਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਜ਼ਿਆਦਾ ਮੌਕਾ ਮਿਲਿਆ ਵਾ, ਪੈਸੇ ਇਹਨਾਂ ਦੇ ਚਾਰ ਬਣ ਜਾਂਦੇ ਆ ਅਤੇ ਬਹੁਤ ਵਧੀਆ ਇਹਨਾਂ ਦਾ ਸਿਸਟਮ ਆ ਜੀ।
ਤੇ ਬਾਕੀ ਤੁਸੀਂ ਕੀ ਚਾਹੁੰਦੇ ਹੋ ਵੀ ਇਹਨਾਂ ਨੂੰ ਕਾਨੂੰਨੀ ਮਾਨਤਾ ਮਿਲਣੀ ਚਾਹੀਦੀ ਹੈ ਜਾਂ ਕਿਸ ਤਰ੍ਹਾਂ ਤੁਸੀਂ ਸੋਚਦੇ ਹੋ ਇਹਨਾਂ ਬਾਰੇ?
ਇਹਨਾਂ ਨੂੰ ਕਾਨੂੰਨੀ ਮਾਨਤਾ ਮਿਲਣੀ ਚਾਹੀਦੀ। ਇਹਨਾਂ ਨੂੰ ਪੁਲਿਸ ਵਾਲੇ ਤੰਗ ਨਾ ਕਰਨ। ਤੁਹਾਨੂੰ ਪਤਾ ਪੁਲਿਸ ਵਾਲੇ ਇਹਨਾਂ ਨੂੰ ਦੀ ਰੇਹੜੀ ਵੇਖ ਕੇ ਜਾਂ ਤਾਂ ਇਹਨਾਂ ਕੋਲ ਬਰਗਰ ਬੁਰਗਰ ਮੰਗਣਗੇ ਤੇ ਜਾਂ ਕੋਈ ਇਹੋ ਜਿਹਾ ਸਿਸਟਮ ਨਾ ਕਰਨ, ਇਹਨਾਂ ਨੂੰ ਵਿਚਾਰਿਆਂ ਨੂੰ ਤੰਗ ਨਾ ਕਰਨ। ਅਤੇ ਇਹ ਆਪਣਾ ਰੁਜ਼ਗਾਰ ਇਹ ਬਈ ਚੋਰੀ ਚੂਰੀ ਦਾ ਮੋਟਰਸਾਈਕਲ ਨਾ ਨਾ ਫਿੱਟ ਕਰਦੇ ਨੇ, ਇਹ ਆਪਣੇ ਆਪ ਨੂੰ ਇਹ ਵੀ ਸੋਚਣ, ਕਾਗਜ਼ ਪੱਤਰ ਇਹਨਾਂ ਦੇ ਸਹੀ ਹੋਣੇ ਚਾਹੀਦੇ ਆ, ਚੋਰੀ ਦਾ ਮੋਟਰਸਾਈਕਲ ਫਿੱਟ ਨਾ ਕਰਾਉਣ। ਜਿਹੜਾ ਬੰਦਾ ਇਹਨਾਂ ਨੂੰ ਇਹ ਰੇਹੜੀ ਫਿੱਟ ਕਰਕੇ ਦਿੰਦਾ, ਉਹ ਬੰਦੇ ਨੂੰ ਵੀ ਸੋਚਣਾ ਚਾਹੀਦਾ ਵੀ ਮੈਂ ਕੋਈ ਚੋਰੀ ਦਾ ਪੱਤਰ, ਕੋ ਕੋਈ ਵੀ ਚੋਰੀ ਦਾ ਕਾਗਜ਼ ਕੂਗਜ਼ ਜਿਹੜਾ ਫਿੱਟ ਨਾ ਕਰਾਂ, ਕਿਉਂਕਿ ਇਹ ਤਾਂ ਬੰਦੇ ਹੈਗੇ ਪਰਦੇਸੀ, ਇਹਨਾਂ ਨੂੰ ਤਾਂ ਕੋਈ ਪਤਾ ਨਹੀਂ ਵੀ ਇਹ ਬੰਦਾ ਕਿੱਥੋਂ ਦਾ, ਇਹ ਬੰਦਾ ਕਿੱਥੋਂ ਦਾ। ਅਤੇ ਇਹਨਾਂ ਦਾ ਜੋ ਵੀ ਪ੍ਰੂਫ ਪ੍ਰੂਫ ਲੈ ਕੇ ਸਾਰਾ ਕੁਝ ਵੀ ਜਿੰਨਾ ਵੀ ਹੈਗਾ ਵਾ, ਉਹ ਫੇਰ ਹੀ ਇਹਨਾਂ ਦੀ ਕਾਗਜ਼ਾਂ ਦੀ ਤਿਆਰੀ ਕਰਕੇ ਇਹਨਾਂ ਨੂੰ ਸਹੀ ਮਾਇਨੇ ਰੇਹੜੀ ਦੇਣੀ ਚਾਹੀਦੀ ਆ।
ਤੁਹਾਨੂੰ ਦੱਸ ਦਈਏ, ਮੋਟਰਸਾਈਕਲ ਮਕੈਨਿਕਾਂ ਅਨੁਸਾਰ ਵੀ ਇਹ ਜੁਗਾੜੂ ਵਾਹਨ ਚਲਾਉਣ ਵਾਲੇ ਅਤੇ ਦੂਸਰੇ ਰਾਹਗੀਰਾਂ ਲਈ ਵੀ ਖਤਰੇ ਵਾਲੀ ਮਸ਼ੀਨਰੀ ਹੈ, ਕਿਉਂਕਿ ਇਸ ਦੀ ਬ੍ਰੇਕ ਬਹੁਤ ਘੱਟ ਹੁੰਦੀ ਹੈ ਅਤੇ ਲੋੜ ਪੈਣ ਤੇ ਇਹ ਲੱਦੇ ਹੋਏ ਭਾਰ ਕਾਰਨ ਕੰਟਰੋਲ ਤੋਂ ਬਾਹਰ ਹੋ ਜਾਂਦੀ ਹੈ, ਜੋ ਵੱਡੇ ਹਾਦਸੇ ਦੀ ਵਜ੍ਹਾ ਬਣ ਜਾਂਦੀ ਹੈ।
ਹੁਣ ਸਾਡੇ ਨਾਲ ਨੇ ਮੋਟਰਸਾਈਕਲ ਮਕੈਨਿਕ ਲਾਡੀ ਜੀ, ਜਿਹੜੇ ਕਿ ਹਰਦੋਸ਼ਨੀ ਰੋਡ ਗੁਰਦਾਸਪੁਰ ਤੇ ਮੋਟਰਸਾਈਕਲ ਰਿਪੇਅਰ ਕਰਨ ਦੀ ਦੁਕਾਨ ਚਲਾਉਂਦੇ ਨੇ। ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਇਹ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਜਿਹੜੇ ਇਹ ਮੋਟਰਸਾਈਕਲਾਂ ਦੀਆਂ ਰੇਹੜੀਆਂ ਬਣਾਉਂਦੇ ਨੇ ਉਹਨਾਂ ਦੇ ਬਾਰੇ, ਕੀ ਇਹ ਸੁਰੱਖਿਅਤ ਨੇ, ਇਹਨਾਂ ਦੀ ਬ੍ਰੇਕ ਕੰਟਰੋਲ ਵਗੈਰਾ ਹੈਗਾ ਜਾਂ ਨਹੀਂ ਹੈ? ਤੁਸੀਂ ਦੱਸੋ, ਇੱਕ ਮਕੈਨਿਕ ਹੋਣ ਦੇ ਨਾਤੇ ਤੁਸੀਂ ਦੱਸੋ।
ਇਹਨਾਂ ਦੀ ਜੀ ਮਹਾਰਾਜ ਪਹਿਲੇ ਨੰਬਰ 'ਤੇ ਬ੍ਰੇਕ ਜਿਹੜੀ ਆ ਸਹੀ ਤਰੀਕੇ ਨਾਲ ਢੰਗ ਨਾਲ ਨਹੀਂ ਲੱਗਦੀ, ਕਿਉਂਕਿ ਦੋਵਾਂ ਬੈਲੈਂਸ 'ਤੇ ਮੋਟਰਸਾਈਕਲ ਚੱਲਦੇ ਆ ਅਤੇ ਦੋਵਾਂ 'ਤੇ ਬ੍ਰੇਕ ਜਿਹੜੀ ਆ ਸਹੀ ਲੱਗਦੀ। ਇਹਨਾਂ ਦੇ ਚਾਰ ਚਾਰ ਤਿੰਨ ਤਿੰਨ ਇਹਨਾਂ ਕੀਤੇ ਆ ਉਹ ਯੂਜ, ਉਹ ਜਿਹੜੇ ਆ ਨਾ ਬ੍ਰੇਕ ਦਾ ਬੈਲੈਂਸ ਨਹੀਂ ਬਣਦਾ ਉਹਦੇ ਨਾਲ ਜੀ।
ਮਤਲਬ ਤੁਸੀਂ ਮੰਨਦੇ ਹੋ ਵੀ ਇਹਦਾ ਕੰਟਰੋਲ ਜਿਹੜਾ ਵਾ ਉਹ ਸਹੀ ਢੰਗ ਨਾਲ ਨਹੀਂ ਹੈਗਾ ਇਹਦਾ ਕੰਟਰੋਲ?
ਕੰਟਰੋਲ ਨਹੀਂ ਹੈ।
ਤੇ ਬਾਕੀ ਜਿਹੜੇ ਇਹਨਾਂ ਨਾਲ ਹਾਦਸੇ ਹੋ ਜਾਂਦੇ ਜਾਂ ਚਲਾ ਰਹੇ ਨੇ, ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ, ਕੀ ਇਹ ਸੁਰੱਖਿਅਤ ਨੇ ਜਾਂ ਨਹੀਂ ਹੈ?
ਵੇਖੋ ਜੀ, ਇਹ ਸਾਰੇ ਜੋ ਵੀ ਰੇਹੜੀ ਵਾਲੇ ਆ, ਕੋਈ ਬਰਗਰ ਵਾਲਾ ਵਾ, ਕੋਈ ਕਿਸ ਤਰ੍ਹਾਂ ਵੀ ਆ, ਇਹਨਾਂ ਨੂੰ ਕਰਨਾ ਚਾਹੀਦਾ ਕਿ ਬਾਹਰ ਜਿੱਥੇ ਮਰਜ਼ੀ ਘੁਮਾਉਣ ਫਿਰਾਉਣ ਤੇ ਸ਼ਹਿਰ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਇਹ ਨਹੀਂ ਯੂਜ਼ ਕਰਨਾ ਚਾਹੀਦਾ।
ਹੁਣ ਸਾਡੇ ਨਾਲ ਮੌਜੂਦ ਨੇ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਤੁੰਗ ਦੇ ਉੱਘੇ ਕਿਸਾਨ ਨਵਦੀਪ ਸਿੰਘ ਤੁੰਗ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਤੁਸੀਂ ਜਿਸ ਤਰ੍ਹਾਂ ਇਹ ਸੁਣ ਰਹੇ ਹੋ, ਦੇਖ ਰਹੇ ਹੋ, ਆਸੇ-ਪਾਸੇ ਜਿਹੜੇ ਮੋਟਰਸਾਈਕਲਾਂ ਨੂੰ ਕੱਟ ਕੇ ਰੇਹੜੀਆਂ ਬਣਾਈਆਂ ਜਾ ਰਹੀਆਂ ਨੇ, ਜਿਹਨੂੰ ਕਿ ਪੰਜਾਬੀ ਜ਼ੁਬਾਨ ਦੇ ਵਿੱਚ ਪੰਜਾਬ ਦੇ ਅੰਦਰ ਜੁਗਾੜ ਦੇ ਨਾਂ ਨਾਲ ਜਾਣਿਆ ਜਾਂਦਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵੇਖੋ ਸਰ, ਗੱਲ ਇੱਦਾਂ ਵਾ, ਇਹ ਸਮੇਂ ਦੀ ਮੰਗ ਆ ਕਿ ਜਿਹੜੇ ਕਿਸਾਨ ਨੇ ਇਹ ਜੁਗਾੜ ਬਣਾ ਕੇ ਯੂਜ਼ ਕਰ ਰਹੇ ਆ, ਇਹਦੇ ਨਾਲ ਕਿਸੇ ਦਾ ਕੋਈ ਨੁਕਸਾਨ ਨਹੀਂ ਹੋ ਰਿਹਾ, ਠੀਕ ਆ। ਜਦੋਂ ਕਿ ਇਹ ਨੁਕਸਾਨ ਸ਼ਹਿਰ ਦੇ ਵਿੱਚ ਜਾਣ ਤਾਂ ਤਾਂ ਮੰਨਿਆ ਜਾ ਸਕਦਾ, ਪਿੰਡ ਵਿੱਚ ਇਹਦਾ ਕੋਈ ਨੁਕਸਾਨ ਨਹੀਂ ਆ। ਅਤੇ ਪਹਿਲੋਂ ਆਪਾਂ ਪਹਿਲੇ ਜ਼ਮਾਨੇ 'ਚ ਵੇਖਦੇ ਸੀਗੇ ਵੀ ਬੜੇ ਬੜੇ ਤਕੜੇ ਸਰੀਰ ਸੀਗੇ ਕਿਸਾਨਾਂ ਦੇ, ਉਹ ਸਰੀਰ ਹੁਣ ਰਹੇ ਨਹੀਂ, ਪਹਿਲਾਂ ਖੁਰਾਕਾਂ ਨਹੀਂ ਰਹੀਆਂ, ਠੀਕ ਹੈ। ਹੁਣ ਤਾਂ ਮਸ਼ੀਨਰੀ ਦਾ ਯੁੱਗ ਆ ਅਤੇ ਮਸ਼ੀਨਰੀ ਦੇ ਯੁੱਗ ਦੇ ਵਿੱਚ ਇਹਦਾ ਬਹੁਤ ਫਾਇਦਾ ਕਿਸਾਨਾਂ ਨੂੰ, ਇਹਦਾ ਇਹਦਾ ਕੋਈ ਨੁਕਸਾਨ ਨਹੀਂ ਹੈਗਾ ਉਹਨਾਂ ਨੂੰ, ਠੀਕ ਹੈ।
ਪਰ ਜਦੋਂ ਸਾਨੂੰ ਪਤਾ ਲੱਗ ਰਿਹਾ ਵੀ ਜਿਹੜਾ ਸਾਡਾ ਟਰਾਂਸਪੋਰਟ ਡਿਪਾਰਟਮੈਂਟ ਆ, ਉਹ ਕਹਿ ਰਿਹਾ ਕਿ ਜਿਹੜਾ ਇਹ ਸੁਰੱਖਿਆ ਦੇ ਪੱਖ ਤੋਂ ਜਿਹੜੇ ਸਹੀ ਨਹੀਂ ਹੈਗੇ, ਤੁਸੀਂ ਕੀ ਕਹਿਣਾ ਚਾਹੋਗੇ?
ਵੇਖੋ ਸਰ, ਗੱਲ ਇੱਦਾਂ ਵਾ, ਸੁਰੱਖਿਆ ਦੇ ਪੱਖ ਦੇ ਵਿੱਚੋਂ ਅਸੀਂ ਹੁਣ ਮਰੂਤੇ ਲੋਕੀ ਚਲਾਈ ਜਾਣ ਡੇ ਨੇ, ਉਹ ਪਹਿਲੋਂ ਗੌਰਮੈਂਟ ਮਰੂਤਿਆਂ ਨੂੰ ਬੰਦ ਕਰੇ, ਠੀਕ ਹੈ। ਜੇ ਆਪਾਂ ਵੇਖੀਏ ਮਰੂਤੇ ਸ਼ਹਿਰ ਦੇ ਵਿੱਚ ਚੱਲਦੇ ਆ, ਉਹਦੇ ਨਾਲ ਤਾਂ ਖਤਰਾ ਵਾ ਐਕਸੀਡੈਂਟ ਹੋਣ ਦਾ। ਇਹ ਤਾਂ ਪਿੰਡ 'ਚ ਆਮ ਕਿਸਾਨ ਪਿੰਡ ਦੇ ਵਿੱਚ ਯੂਜ਼ ਕਰ ਰਹੇ ਨੇ, ਉੱਥੇ ਕੋਈ ਟਰੈਫਿਕ ਦੀ ਸਮੱਸਿਆ ਵੀ ਨਹੀਂ ਆ ਉਹ, ਇਸ ਕਰਕੇ ਇਹ ਕੋਈ ਮਾੜੀ ਗੱਲ ਨਹੀਂ ਆ, ਠੀਕ ਹੈ। ਬਾਕੀ ਜੇ ਅਸੀਂ ਕਹਿ ਲਈਏ ਕਿ ਇੱਕ ਤਰ੍ਹਾਂ ਦਾ ਇਹ ਕਿਸਾਨ ਦਾ ਲਾਹੇਵੰਦ ਚੀਜ਼ ਆ, ਤੇ ਇਹ ਕੋਈ ਅਤਕਥਨੀ ਨਹੀਂ ਹੋਏਗੀ।
ਤੇ ਜਿਹੜੇ ਸਾਡੇ ਪ੍ਰਵਾਸੀ ਮਜ਼ਦੂਰ ਜਿਹੜੇ ਦੂਸਰੇ ਰਾਜਾਂ ਤੋਂ ਆ ਕੇ ਇਹਨਾਂ ਨੂੰ ਵਰਤ ਰਹੇ ਨੇ, ਜਿਸ ਤਰ੍ਹਾਂ ਪਿੰਡਾਂ 'ਚ ਜਾਂਦੇ ਨੇ ਬਰਗਰ ਵੇਚਣ ਲਈ, ਹੋਰ ਚੀਜ਼ਾਂ ਵੇਚਣ ਵਾਸਤੇ, ਉਹਨਾਂ ਨੇ ਵੀ ਇਹ ਵੀ ਪਤਾ ਲੱਗਾ ਕਿ ਕੁਝ ਲੋਕ ਜਿਹੜੇ ਆ ਕਈ ਜਿਸ ਤਰ੍ਹਾਂ ਚੋਰੀ ਚੋਰੀ ਜਿਹੜੇ ਮੋਟਰਸਾਈਕਲ ਕਰਕੇ ਜਿਹੜੇ ਵੇਚਦੇ ਨੇ, ਉਹਨਾਂ ਕੋਲ ਲੈ ਕੇ ਤੇ ਉਹਨਾਂ ਦਾ ਇਹ ਜੁਗਾੜ ਬਣਾ ਲੈਂਦੇ ਨੇ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਵੇਖੋ ਜੀ, ਜਿਹੜੀ ਚੋਰੀ ਦਾ ਕੰਮ ਤੇ ਕੋਈ ਵੀ ਕਰਦਾ ਵਾ, ਜੇ ਮੈਂ ਵੀ ਕਰਦਾ ਵਾਂ, ਉਹ ਵੀ ਗਲਤ ਹੈ, ਠੀਕ ਹੈ। ਇਸ ਕਰਕੇ ਚੋਰੀ ਦਾ ਜੁਗਾੜ ਜਿਹੜਾ ਬਣਾਉਂਦਾ ਵਾ ਜਾਂ ਚੋਰੀ ਦੀ ਚੀਜ਼ ਲੈ ਕੇ ਕੋਈ ਵੀ ਯੂਜ਼ ਕਰਦਾ ਵਾ, ਉਹ ਤੇ ਬੜਾ ਤਕੜਾ ਕ੍ਰਾਈਮ ਹੈ, ਠੀਕ ਹੈ ਨਾ, ਉਹਨੂੰ ਰੋਕਣਾ ਚਾਹੀਦਾ ਵਾ, ਠੀਕ ਹੈ। ਪਰ ਜੇ ਅਸੀਂ ਇਹ ਸੋਚੀਏ ਵੀ ਜਿਹੜਾ ਆ ਕੋਈ ਬੜਾ ਮਿਹਨਤੀ ਬੰਦਾ ਵਾ, ਆਪਣਾ ਯੂ ਆਪਣੇ ਘਰ ਦੇ ਕੰਮ ਵਾਸਤੇ ਵਰਤ ਰਿਹਾ ਵਾ, ਉਹਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈ।
ਪੰਜਾਬ ਵਿੱਚ ਸੁਰੱਖਿਆ ਮਾਪਦੰਡਾਂ ਨੂੰ ਨਜ਼ਰਅੰਦਾਜ਼ ਕਰਕੇ ਕਾਗਜ਼ਾਂ ਪੱਤਰਾਂ ਦੇ ਬਿਨਾਂ ਚੱਲ ਰਹੇ ਕਰੀਬ ਪੰਜਾਹ ਹਜ਼ਾਰ ਜੁਗਾੜੂ ਵਾਹਨਾਂ ਦਾ ਵਧਦਾ ਰੁਝਾਨ ਸੱਚ ਵਿੱਚ ਚਿੰਤਾ ਦਾ ਵਿਸ਼ਾ ਹੈ। ਜ਼ਰੂਰਤ ਹੈ ਸਮਾਂ ਰਹਿੰਦਿਆਂ ਸਰਕਾਰ ਵੱਲੋਂ ਇਸ ਵੱਲ ਵਿਸ਼ੇਸ਼ ਧਿਆਨ ਦੇਣ ਅਤੇ ਲੋੜੀਂਦੀ ਕਾਰਵਾਈ ਕਰਨ ਦੀ।
ਇਸ ਵਕਤ ਸਾਡੇ ਨਾਲ ਨੇ ਟ੍ਰੈਫਿਕ ਪੁਲਿਸ ਗੁਰਦਾਸਪੁਰ ਦੇ ਇੰਚਾਰਜ ਦਿਲਬਾਗ ਸਿੰਘ ਜੀ, ਉਹਨਾਂ ਨਾਲ ਟ੍ਰੈਫਿਕ ਰੇਹੜੀਆਂ ਜਿਹੜੀਆਂ ਮੋਟਰਸਾਈਕਲ ਦੀਆਂ ਰੇਹੜੀਆਂ ਨੇ ਉਹਦੇ ਬਾਰੇ ਗੱਲਬਾਤ ਕਰਾਂਗੇ। ਇਹ ਸਾਨੂੰ ਥੋੜ੍ਹਾ ਜਿਹਾ ਦੱਸੋ ਭਾਜੀ, ਕਿਸ ਤਰ੍ਹਾਂ ਤੁਸੀਂ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਆ ਹੁਣ ਤੱਕ ਜਾਂ ਸਰਕਾਰ ਵੱਲੋਂ ਕੋਈ ਹਦਾਇਤਾਂ ਆਈਆਂ ਨੇ ਇਹਦੇ ਬਾਰੇ?
ਇਹਦੇ ਬਾਰੇ ਆਲਰੇਡੀ ਜਿਹੜੀਆਂ ਹਦਾਇਤਾਂ ਆ, ਉਹ ਸਾਨੂੰ ਆਪਣੇ ਹੈੱਡਕੁਆਟਰ ਤੋਂ ਟਾਈਮ ਟੂ ਟਾਈਮ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਇਹ ਆ ਵੀ ਅਸੀਂ ਆਪਣੇ ਲੈਵਲ ਤੇ ਕਰੀਬ ਇੱਕ ਮਹੀਨੇ ਤੋਂ ਜਿਹੜੇ ਜੁਗਾੜ ਜਿਹਨਾਂ ਨੂੰ ਕਹਿੰਦੇ ਆ ਦੇਸੀ ਭਾਸ਼ਾ ਦੇ ਵਿੱਚ, ਮੋਟਰਸਾਈਕਲਾਂ ਤੇ ਇਹਨਾਂ ਨੇ ਜੋ ਪਿੱਛੇ ਆਪਣਾ ਤੌਰ ਤੇ ਰੇਹੜੀਆਂ ਵਗੈਰਾ ਬਣਾ ਕੇ ਆਪਣੇ ਕਾਰੋਬਾਰ ਕਰਦੇ ਲੋਕ ਲਈ ਫਿਰਦੇ ਸੜਕਾਂ, ਬੜਾ ਖਤਰਨਾਕ ਇਹ ਵਹੀਕਲ ਹੈਗਾ ਤੇ ਕਾਰਵਾਈ ਤਹਿਤ ਅਸੀਂ ਇਹਨਾਂ ਦੇ ਚਲਾਨ ਵੀ ਕਰ ਰਹੇ ਹਾਂ ਤੇ ਇਹਨਾਂ ਨੂੰ ਬੰਦ ਵੀ ਕਰ ਰਹੇ ਹਾਂ।
ਪਿਛਲੇ ਦਿਨਾਂ ਦੌਰਾਨ ਚੰਡੀਗੜ੍ਹ ਪੁਲਿਸ ਨੇ ਜਦੋਂ ਇੱਕ ਮੋਟਰਸਾਈਕਲ ਚੋਰ ਗਰੋਹ ਦਾ ਪਰਦਾਫਾਸ਼ ਕੀਤਾ ਤੇ ਪਤਾ ਲੱਗਾ ਕਿ ਉਹ ਚੋਰ ਗਰੋਹ ਅਜਿਹੀਆਂ ਰੇਹੜੀਆਂ ਤਿਆਰ ਕਰਨ ਵਾਸਤੇ ਮੋਟਰਸਾਈਕਲ ਬਹੁਤ ਹੀ ਸਸਤੇ ਰੇਟਾਂ ਤੇ ਇਹਨਾਂ ਨੂੰ ਦੇ ਦਿੰਦੇ ਸਨ ਔਰ ਬਹੁਤ ਆਮ ਤੌਰ ਤੇ ਇਹਨਾਂ ਦੇ ਕਾਗਜ਼ ਪੱਤਰ ਵੀ ਜਿਹੜੇ ਆ ਪੂਰੇ ਨਹੀਂ ਹੁੰਦੇ। ਇਸ ਸੰਬੰਧ ਦੇ ਵਿੱਚ ਅਸੀਂ ਇਹ ਕਹਿਣਾ ਚਾਹਾਂਗੇ ਕਿ ਜਿਹੜੀ ਇਹ ਰੇਹੜੀ ਹੈ, ਇਹ ਚਲਾਉਣ ਵਾਲੇ ਦੇ ਲਈ ਵੀ ਔਰ ਜਿਹੜੇ ਸੜਕ ਤੇ ਚੱਲ ਰਹੇ ਨੇ ਉਹਨਾਂ ਲਈ ਵੀ ਇਹ ਖਤਰਨਾਕ ਹੈ, ਕਿਉਂਕਿ ਇਹਦਾ ਜਿਹੜਾ ਕੰਟਰੋਲ ਹੈ ਉਹ ਬਹੁਤ ਘੱਟ ਹੁੰਦਾ।
ਵਧੇਰੇ ਖਬਰਾਂ ਲਈ ਵੇਖਦੇ ਰਹੋ Ajit WebTV.